ਪੁਲਿਸ ਲਾਈਨ ਬਟਾਲਾ ਖੜੇ ਹਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਮੁੱਚੇ ਦੇਸ਼ ਦੇ ਅੰਦਰ ਉਹਨਾਂ ਜਵਾਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਜਵਾਨਾਂ ਨੇ ਦੇਸ਼ ਦੀ ਖਾਤਰ ਲੋਕਾਂ ਦੀ ਖਾਤਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ ਇਸ ਨੂੰ ਲੈ ਕੇ ਬਟਾਲਾ ਦੇ ਵਿੱਚ ਵੀ ਅੱਜ 21 ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਬਟਾਲਾ ਪੁਲਿਸ ਵੱਲੋਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇੱਕ ਸਮਾਗਮ ਰੱਖਿਆ ਗਿਆ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਇੱਥੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਪਟਾਲਾ ਦੀ ਗੱਲ ਕਰੀਏ ਤਾਂ ਸਾਰੇ ਪੁਲਿਸ ਦੇ ਆਲਾ ਅਧਿਕਾਰੀ ਅਤੇ ਉਹ ਪਰਿਵਾਰ ਵੀ ਮੌਜੂਦ ਸਨ ਜਿਨ੍ਹਾਂ ਨੇ ਆਪਣੇਆਂ ਨੂੰ ਇਨ੍ਹਾਂ ਹਾਸਿਆਂ ਦੇ ਵਿੱਚ ਖੋਇਆ ਹੈ ਇੱਥੇ ਐਸਐਸਪੀ ਪਟਾਲਾ ਨੇ ਸਾਰਿਆਂ ਨੂੰ ਇਹ ਕਿਹਾ ਕਿ ਜੋ ਸ਼ਹੀਦ ਹੋਏ ਹਨ ਉਹਨਾਂ ਦਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਅਤੇ ਮੇਰੇ ਕੋ ਕੋਈ ਅਲਫਾਜ਼ ਨਹੀਂ ਹਨ ਕਿ ਉਹਨਾਂ ਦਾ ਉਹਨਾਂ ਦੇ ਪਰਿਵਾਰਾਂ ਦਾ ਮੈਂ ਦਰਦ ਬਿਆਨ ਕਰ ਸਕਾਂ ਪਰ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਅਤੇ ਸਾਡੇ ਵਾਸਤੇ ਉਹ ਪ੍ਰੇਰਨਾ ਸਰੋਤ ਹਨ ਅਤੇ ਸਾਨੂੰ ਉਹ ਪ੍ਰੇਰਨਾ ਦਿੰਦੇ ਰਹਿੰਦੇ ਹਨ ਕਿ ਅਸੀਂ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਨਿਭਾਈਏ ਨਾਲ ਹੀ ਇੱਥੇ ਐਸਐਸਪੀ ਪਟਾਲਾ ਨੇ ਉਹਨਾਂ ਸ਼ਹੀਦ ਪਰਿਵਾਰਾਂ ਦੇ ਇਹਨਾਂ ਕੁਝ ਮੁਸ਼ਕਲਾਂ ਵੀ ਸੁਣੀਆਂ ਅਤੇ ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਨ ਦਾ ਵੀ ਵਾਅਦਾ ਕੀਤਾ ਕੁਝ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਸ਼ਹੀਦਾਂ ਦੇ ਪਰਿਵਾਰਿਕ ਮੈਂਬਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਗਜ਼ਕਿਰ ਅਫਸਰ ਸਾਹਿਬਾਨ ਐਸਐਚਓ ਸਾਹਿਬਾਨ ਡਿਗਰ ਇਥੇ ਸਾਡੇ ਮੌਜੂਦ ਅਧਿਕਾਰੀ ਪ੍ਰੈਸ ਦੇ ਸਾਥੀ ਮੈਂਬਰ ਲੀਗਲ ਅਫਸਰ ਤੇ ਬਾਕੀ ਹੋਰ ਸੇਹਾਜਰ ਮਹਿਮਾਨ ਅੱਜ ਦਾ ਦਿਨ ਸਾਡੇ ਹਰ ਪੁਲਿਸ ਅਧਿਕਾਰੀ ਲਈ ਇੱਕ ਬਹੁਤ ਹੀ ਭਾਵਨਾਕਮਤ ਦਿਨ ਹੈ 21 ਅਕਤੂਬਰ ਪੁਲਿਸ ਸ਼ਹੀਦੀ ਦਿਵਸ ਸਾਨੂੰ ਯਾਦ ਆਉਂਦਾ ਹੈ ਉਹਨਾਂ ਬਹਾਦਰ ਪੁਲਿਸ ਜਵਾਨਾਂ ਦੀ ਜਿਨ੍ਹਾਂ ਨੇ ਫਰਜ਼ ਨਿਭਾਉਂਦੇ ਹੋਏ ਆਪਣੀ ਜਾਨ ਕੁਰਬਾਨ ਕਰ ਦਿੱਤੀ ਇਹ ਦਿਨ ਸਿਰਫ ਯਾਦ ਕਰਨ ਦਾ ਨਹੀਂ ਸਗੋਂ ਇਹ ਵਚਨ ਨਬੀ ਕਰਨ ਦਾ ਦਿੰਨਾ ਕਿਸੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਬੇਰਥ ਨਹੀਂ ਜਾਣ ਦਵਾਂਗੇ। ਇਸ ਦੇ ਪਿੱਛੇ ਇੱਕ ਇਤਿਹਾਸ ਹੈ। ਪुलिसੋ 59 ਵਿੱਚ ਲਦਾਖ ਦੇ ਹਾਟਸਪਰਿੰਗ ਖੇਤਰ ਵਿੱਚ ਸਾਡੇ 10 ਪੁਲਿਸ ਜਵਾਨ ਚੀਨੀ ਫੌਜ ਨਾਲ ਮੁਕਾਬਲਾ ਦੌਰਾਨ ਸ਼ਹੀਦ ਹੋਏ ਸਨ। ਉਸ ਦਿਨ ਤੋਂ ਹਰ ਸਾਲ ਅਸੀਂ 21 ਅਕਤੂਬਰ ਨੂੰ ਸਾਰੇ ਦੇਸ਼ ਵਿੱਚ ਪੁਲਿਸ ਸੇਵਾਹੀ ਦੀ ਦਿਵਸ ਮਨਾਉਂਦੇ ਹਨ ਉਹਨਾਂ ਹੀਰਿਆਂ ਦੀ ਯਾਦ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਦੇ ਕੇ ਦੇਸ਼ ਦੀ ਸੁਰੱਖਿਆ ਕੀਤੀ ਸਭ ਤੋਂ ਪਹਿਲਾਂ ਮੈਂ ਸ਼ਹੀਦਾ ਦੇ ਪਰਿਵਾਰਾਂ ਨੂੰ ਆਪਣਾ ਨਮਨ ਕਰਦਾ ਹਾਂ ਮੈਂ ਜਾਣਦਾ ਹਾਂ ਕਿ ਕੋਈ ਸ਼ਬਦ ਤੋਂ ਡਰਦ ਨੂੰ ਕਟਾ ਨਹੀਂ ਸਕਦਾ ਪਰ ਅਸੀਂ ਇਹ ਬਰੋਸਾ ਦੁਆ ਨੇ ਹੈ ਕਿ ਪੁਲਿਸ ਮੇ ਭਾਗ ਹਮੇਸ਼ਾ ਤੁਹਾਡੇ ਨਾਲ ਖੜਾ ਹਾ ਤੁਹਾਡੇ ਪਿਆਰੇ ਜਿਨ੍ਹਾਂ ਨੇ ਫਰਜ਼ ਲਈ ਆਪਣੀ ਜ਼ਿੰਦਗੀ ਦਿੱਤੀ ਉਹ ਸਿਰਫ ਪੁਲਿਸ ਦੇ ਨਹੀਂ ਸਾਰੇ ਸਮਾਜ ਦੇ ਮਾਨ ਹਨ ਉਹਨਾਂ ਦੀ ਸ਼ਹਾਦਤ ਸਾਡਾ ਮਾਨ ਹੈ ਉਹਨਾਂ ਦੀ ਵਿਰਾਸਤ ਸਾਡੀ ਪ੍ਰੇਰਨਾ ਹੈ ਅਸੀਂ ਪੁਲਿਸ ਸੇਵਾ ਵਿੱਚ ਜਾਣਦੇ ਹਾਂ ਕਿ ਇਹ ਸਿਰਫ ਇੱਕ ਨੌਕਰੀ ਨਹੀਂ ਇਹ ਇੱਕ ਜ਼ਿੰਮੇਵਾਰੀ ਹੈ ਇੱਕ ਫਰਜ਼ ਹੈ ਹਰ ਦਿਨ ਹਰ ਰਾਤ ਬਿਨਾ ਵੇਲੇ ਦੇ ਬਿਨਾ ਕਿਸੇ ਨਿਜੀ ਸਹੂਲਤਾਂ ਦੇ ਸਾਡਾ ਜਵਾਨ ਡਿਊਟੀ ਤੇ ਹੁੰਦਾ ਕਈ ਵਾਰ ਦੂਰ ਦਰਾਜ਼ ਪਿੰਡ ਦੇ ਵਿੱਚ ਕਈ ਵਾਰ ਖਤਰਨਾਕ ਹਾਲਾਤਾਂ ਦੇ ਵਿੱਚ ਅਤੇ ਕਈ ਵਾਰ ਬਿਨਾ ਕਿਸੇ ਗਾਰੰਟੀ ਦੇ ਕਿ ਉਹ ਵਾਪਸ ਕਰ ਪੁਝੇਗਾ ਇਹ ਹੀ ਉਹ ਜਜ਼ਬਾ ਹੈ ਜੋ ਸਾਡੀ ਫੋਰਸ ਨੂੰ ਸਭ ਤੋਂ ਵੱਖਰਾ ਬਣਾਉਂਦੀ ਹੈ ਅੱਜ ਦਾ ਦਿਨ ਸਾਨੂੰ ਸਿਰਫ ਸ਼ਹੀਦਾਂ ਦੀ ਯਾਦ ਨਹੀਂ ਦਿਵਾਉਂਦਾ ਇਸਨੂੰ ਸਾਡੇ ਫਰਜ਼ ਦੀ ਅਹਿਮੀਅਤ ਜਿਵੇਂ ਯਾਦ ਹੋਉਂਦਾ ਹੈ ਸ਼ਹੀਦਾਂ ਦੀ ਸ਼ਹਾਦਤ ਸਿਰਫ ਕਿਸੇ ਰਸਮੇ ਮੋਕੇ ਦਾ ਹਿੱਸਾ ਨਹੀਂ ਹੋਣਾ ਚਾਹੀਦਾ ਇਹ ਸਾਡੀ ਦਿਨਚਰਿਆ ਦਾ ਹਿੱਸਾ ਹੋਣਾ ਚਾਹੀਦਾ ਜਦੋਂ ਅਸੀਂ ਕਿਸੇ ਡਿਊਟੀ ਤੇ ਜਾਂਦੇ ਹਾਂ ਜਦੋਂ ਅਸੀਂ ਕਿਸੇ ਪੀੜਤ ਨੂੰ ਇਨਸਾਫ਼ ਦਵਾਉਂਦੇ ਹਾਂ ਜਾਂ ਜਦੋਂ ਅਸੀਂ ਕਿਸੇ ਅਪਰਾਧੀ ਨੂੰ ਕਾਬੂ ਕਰਦੇ ਹਾਂ ਹਰ ਵਾਰ ਅਸੀਂ ਇਹ ਯਾਦ ਰੱਖੀਏ ਕਿ ਸਾਡੇ ਸਾਥੀ ਕਿਨਾ ਖੋਦੇ ਗਏ ਅੰਤ ਤਾ ਜੋ ਅਸੀਂ ਇਸ ਵਰਦੀ ਨੂੰ ਮਾਣ ਨਾਲ ਪਾਈਏ ਮੇਰੇ ਸਾਥੀ ਕਰਮਚਾਰੀ ਅਫਸਰ ਸਾਹਿਬਾਨ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਵਰਦੀ ਸਿਰਫ ਇੱਕ ਕਪੜਾ ਨਹੀਂ ਹੈ ਇਹ ਸਾਡੇ ਸ਼ਹੀਦਾਂ ਦੀ ਵਿਰਾਸਤ ਹੈ ਹਰ ਵਾਰੀ ਜਦੋਂ ਅਸੀਂ ਵਰਦੀ પહેਨਦੇ ਹਾਂ ਸਾਨੂੰ ਉਹਨਾਂ ਦੀ ਯਾਦ ਕਰਨੀ ਚਾਹੀਦੀ ਜਿਨ੍ਹਾਂ ਨੇ ਇਸ ਵਰਦੀ ਦੀ ਇੱਜ਼ਤ ਲਈ ਆਪਣੀ ਜ਼ਿੰਦਗੀ ਦਿੱਤੀ ਅਸੀਂ ਉਹਨਾਂ ਦੀ ਰਾਹ ਤੇ ਚੱਲਦੇ ਹੋਏ ਇਹ ਯਕੀਨੀ ਬਣਾਈਏ ਕਿ ਸਾਡੀ ਕਾਰਵਾਈਆਂ ਸਾਡਾ ਕੰਮ ਸਾਡਾ ਵਰਤਕਾਅ ਅਤੇ ਸਾਡਾ ਵਿਵਹਾਰ ਹਮੇਸ਼ਾ ਉਹਨਾਂ ਦੀ ਕੁਰਬਾਨੀ ਦੇ ਕਾਬਿਲ ਹੋਵੇ ਅੱਜ ਦਾ ਸਮਾ ਬਹੁਤ ਤੇਜ਼ੀ ਨਾਲ ਬਦਲ ਰਿਹਾ ਹੈ ਜੁਰਮ ਦੀਆਂ ਸ਼ਕਲਾਂ ਬਦਲ ਰਹੀਆਂ ਹਨ ਚਾਹੇ ਸਾਈਬਰ ਕ੍ਰਾਈਮ ਹੋਵੇ ਡਰਗ ਟ੍ਰੈਫਿਕਿੰਗ ਹੋਵੇ ਜਾਂ ਸੋਸ਼ਲ ਮੀਡੀਆ ਰਾਹੀਂ ਸਸਥਿਰਤਾ ਖਲੋਣ ਦੀਆਂ ਕੋਸ਼ਿਸ਼ ਪਰ ਸਾਡਾ ਫਰਜ਼ ਉਹੀ ਹੈ ਲੋਕਾਂ ਦੀ ਜਾਨ maal ਅਤੇ ਆਬਰੂ ਦੀ ਰੱਖਿਆ ਇਹ ਸਾਡੀ ਡਿਊਟੀ ਨਹੀਂ ਸਾਡਾ ਵਚਨ ਹੈ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਸਿਰਫ ਸ਼ਹੀਦਾਂ ਨੂੰ ਯਾਦ ਕਰਨ ਲਈ ਨਹੀਂ ਮਿਲਦੇ ਸਭੂ ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਲਈ ਵੀ ਆਪਣਾ ਯੋਗਦਾਨ ਪਾ ਕੇ ਇਸ ਯਾਦ ਨੂੰ ਸੱਚਾ ਰੱਖਣਾ ਚਾਹੀਦਾ ਹੈ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਕੋਈ ਵੀ ਸ਼ਹੀਦ ਪਰਿਵਾਰ ਆਪਣੇ ਆਪ ਨੂੰ ਨਜ਼ਰਅੰਦਾਜ਼ ਮਹਿਸੂਸ ਨਾ ਕਰੇ ਆਓ ਅੱਜ ਦੇ ਦਿਨ ਸ਼ਹੀਦੀ ਦਿਵਸ ਤੇ ਅਸੀਂ ਸਭ ਮਿਲ ਕੇ ਇਹ ਵਾਅਦਾ ਕਰੀਏ ਕਿ ਸਾਡੇ ਸ਼ਹੀਦਾਂ ਦੀ ਯਾਦ ਸਿਰਫ ਯਾਦਗਾਰਾਂ ਤੱਕ ਸੀਮਿਤ ਨਾ ਰਹੇ ਤੱਗੋ ਉਹ ਸਾਡੇ ਰੋਜ਼ਾਨਾ ਦੇ ਦਫ਼ਤਰ ਦਾ ਹਿੱਸਾ ਬਣੇ ਉਹਨਾਂ ਦੀ ਬਹਾਦਰੀ ਸਾਡਾ ਮਾਰਗਦਰਸ਼ਕ ਹੋਵੇ ਤਾਂ ਉਹਨਾਂ ਦੀ ਕੁਰਬਾਨੀ ਸਾਡਾ ਪ੍ਰੇਰਨਾ ਸੋਟ ਸਾਡੇ ਸ਼ਹੀਦ ਸਾਥੀ ਸਿਰਫ ਸਾਡੇ ਅਤੀਤ ਦਾ ਹਿੱਸਾ ਨਹੀਂ ਹਨ ਉਹ ਸਾਡੇ ਭਵਿੱਖ ਦੀ ਰੋਸ਼ਨੀ ਹਨ ਉਹਨਾਂ ਦੀ ਯਾਦ ਸਮਾਜ ਜੀਵਿਤ ਰਹੇਗੀ। ਵਿਵੇਂਦਰ ਸਿੰਘ ਟੱਲਵਾ ਤੋਂ ਤਿੰਨ ਬ੍ਰਦਰ ਰਿਕਵ ਜਨ ਸ਼ੀਦ। ਮੁਕਾਬਲੇ 'ਚ ਬਾਬਕਪਾਲ ਸਿੰਘ ਰਹੇ। ਹਾਂਜੀ। ਮਾਨੀ ਗਏ। ਆ ਸਰਦਾਰ ਅਨੂਕ ਸਿੰਘ, ਗੁਰਿੰਦਰ ਸਿੰਘ ਪਰਮਿੰਦਰ। ਉਹਨਾਂ ਦੇ ਦੋ ਬਨ ਮੈਡ ਸੀਗੇ। ਇੱਕ ਦੀ ਸ਼ਾਦੀ ਹੋਈ ਸੀ ਉਹਦੇ ਇੱਕ ਵਾਈਫ ਦੋ ਵਿੱਚ। ਸਰ ਕਿੰਨੀ ਉਮਰ 'ਚ ਸੀਦੋ? ਜਦੋਂ 35 ਸਾਲ ਦੀ ਉਮਰ 'ਚ ਵੱਡੇ ਸੀਦੋ ਇਹ। ਨਿੱਕਿਆਂ ਦੀ ਉਮਰ ਕੋਈ 27-28 ਸਾਲ ਸੀ। ਉਹਨਾਂ ਸਮੇਂ ਦੇ ਮੁਤਾਬਕ ਬਹੁਤ ਵਧੀਆ ਪਰ ਜੋ ਮਿਲਣਾ ਚਾਹੀਦਾ ਉਹ ਨਹੀਂ ਪੁਲਿਸੋਂ ਮਿਲਦਾ ਕੀ ਤੁਹਾਡੀ ਕੀ ਮੰਗ ਹੈ ਪਰਿਵਾਰ ਦੀ ਮੰਗ ਪਰਿਵਾਰਾਂ ਦੀ ਸੀਗੀ ਵੀ ਜਿੱਦਾਂ ਉਹਨਾਂ ਦੇ ਬੱਚੇ ਆ ਉਹਨਾਂ ਨੂੰ ਕੋਈ ਤਰੱਕੀ ਦਿੱਤੀ ਜਾਵੇ ਰੈਂਕ ਦਿੱਤਾ ਜਾਵੇ ਪਰ ਇਹ ਮਹਿਕ ਮੰਗਦਾ ਉਹ ਲਹਿ ਲਿੰਦਾ ਮੁਰਕੇ ਕੋਈ ਨਹੀਂ ਕਰਦਾ ਜੋਬ ਕਰਦੇ ਬਈ ਬੱਚੇ ਉਹਨਾਂ ਦੇ ਹਾਂ ਉਹਨਾਂ ਦੇ ਬੱਚੇ ਜੋਬ ਕਰ ਇੱਕ ਕਰਦਾ ਪੁਲਸੀ ਕਰਦੇ ਹਾਂ ਹਾਂ ਪੁਲਸੀ ਚ ਕਰਦਾ ਇੱਕ ਵਾਰ ਇੱਕ ਮਿੰਟ ਮੈਨੂੰ ਆਹਰ ਮੀਤ ਕਰੋ ਇਹ ਡੇਰਾ ਬਾਬਾ ਨਾਨਕ ਤੇ ਪੇਠੇ ਟਿਰ ਕੇ ਆਉਂਦੇ ਸਾਡੇ ਫਾਦਰ ਸਰ ਜੀ ਠੀਕ ਸੀਧ ਹੋਏ ਸੀ ਔਰ 1986 ਉਹਨਾਂ ਦੀ ਡਿਊਟੀ ਜਾਂਦੇ ਹੀ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਆ ਥੱਗ ਦੀ ਹਾਂਜੀ ਹਾਂਜੀ ਛੋਟੇ ਛੋਟੇ ਸੀ ਜੇ ਆਪਾਂ ਤਾਂ ਬਹੁਤ ਜਿਆਦਾ ਕਈ ਹੈ ਜੇ ਚੱਲਦਾ ਹੀ ਹੈ ਹਾਂਜੀ ਕੋਈ ਛੋਲਤ ਨਹੀਂ ਜਦ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਹਾਂਜੀ ਹਾਂਜੀ ਆਹ ਯਾਹ ਟਪੈਣ ਪ੍ਰਾਂ ਸਾਡੇ ਫਾਦਰ ਸਾਹਿਬ ਵੀ ਕਮੋਨ ਮਲੇ ਸੀ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਵਰਦੇ ਸੀ ਉਦੋਂ ਅਸੀਂ ਹਾਂਜੀ ਹਾਂਜੀ ਬਹੁਤ ਮੁਸ਼ਕਲ ਸੀ ਕਰਦੇ ਸੀ ਉਹ ਉਹਨਾਂ ਦੀ ਚਲ ਮਾਇਂਦਾਰੀ ਕਰਦੇ ਸੀ ਵਧੀਆ ਹਾਂਜੀ ਬਹੁਤ ਅਸਾ ਲੱਗਦਾ ਹੀ ਹੈ ਮੰਦ ਪ੍ਰਵਾਇ ਜਨ ਬੱਚੇ ਹੀ ਛੋਟੇ ਛੋਟੇ ਨੰਨੇ ਨੌਕਰੀ ਦਿੱਤੀ ਹੈ ਹਰੇ ਵੱਡੇ ਬਦਰ ਸਾਹਿਬ ਨੇ ਦਿੱਤੀ ਛੋਟੇ ਨੂੰ ਵੀ ਦਿੱਤੀ ਤੇ ਦੂਜੇ ਆਡੇ ਭਰਾ ਇਸ ਤਰ੍ਹਾਂ ਹੀ ਏਖਾਂ ਉਹਨਾਂ ਦੀ ਬਲਸਨ ਲੱਗੀ ਸੀ ਬਾਅਦ ਚ ਮੰਮੀ ਆਂਦੀ ਤੁਹਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਸਾਡੀ ਸੁਣਾਈ ਨਹੀਂ ਹਜੇ ਤੱਕ ਰਹੁੰਦੀ ਕੀ ਮੰਗੇ ਹਣ ਮੰਗੇ ਵੀ ਆਡੀ ਜਿਹੜੀ ਪੈਸੇ ਨੇ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ ਹਾਂਜੀ ਬਲੌਰ ਸਿੰਘ ਹਰਕਲਾ ਅੱਡੇ ਤੇ ਉਹ ਭਰਾ ਇੱਕ ਬੱਚਾ ਮੇਰਾ 22 ਸਾਲ ਦਾ ਐਮਰਡ ਇਹ ਕਿਨ ਜਾਨੇ ਹੌਲਕਵਰੀ ਹੋਏ ਸੀ ਤੇ ਉਹਨੇ ਵੀ ਦੁਕਾਣ ਆ ਕੇ ਸੀ ਇਹਨੇ ਤੇ ਦੋ ਤਿੰਨ ਜਣੇ ਨੂੰ ਮਾਰ ਗਏ ਸੀ ਇੱਕ ਮਲੂ ਦੋਰੇ ਦਾ ਇੱਕ ਕਾਗੜੇ ਦਾ ਇੱਕ ਮੇਰਾ ਹਰਕਲਾ ਦਾ ਹਨ ਮਾਰੇ ਪਾ ਕੇ ਕੀ ਸੀ ਪਰਾ ਜਿਹੜਾ 88 ਜੀ 6ਵੇਂ ਮਹੀਨੇ 26 ਤਰੀਕ ਦੇ ਉੱਤੇ ਸੋਹ ਰਾਤ ਨੂੰ ਮਾਰ ਦਿੱਤੇ ਪਰਿਵਾਰ ਦੀ ਬਸ ਫਿਰ ਕਿਰੂ ਕਰੂ ਹੋ ਗਿਆ ਕੋਈ ਅੰਮਰਸਰ ਬਹਿ ਗਿਆ ਕੋਈ ਪਟਿਆਲੇ ਬਹਿ ਗਿਆ ਅਸੀਂ ਵੀ ਘੰਟੇ ਧੱਕੇ ਕਰਦੇ ਫਿਰਦੇ ਆ ਹਾਂਜੀ ਸਾਡੀ ਬੁਰੀ ਹਾਲ ਹੈ ਬਹੁਤ ਮੰਗ ਪਰਿਵਾਰਾਂ ਦੀ ਮੰਗ ਪਰਿਵਾਰ ਦੀ ਸਰਕਾਰ ਨੇ ਸਾਨੂੰ ਕੀ ਦੇਣਾ ਜਿਹੜਾ ਜਿਹੜਾ ਡੇਟਾ ਲੱਖ ਰੁਪਏ ਦੇ ਚਾਹੀਏ ਨੰਬਰ ਹੀ ਨਹੀਂ ਮੁੜ ਕੇ ਤਾਂ ਕਿ ਨੌਕਰੀ ਬੱਚਿਆਂ ਨੂੰ ਮਿਲੀ ਜੇ ਪਰ ਬੱਚੇ ਆਪਣੇ ਸਾਹ ਨੇ ਹਾਂਜੀ ਅਸੀਂ ਆਪਣਾ ਪਛਾੜ ਗੋਣੇ ਸਾਡੇ ਬਾਰੇ ਕੋਈ ਸਰਪੰਚ ਨੂੰ ਸੁਣ ਚਾਹੀਦਾ ਵਾ ਕੋਈ ਬਿਜੂਤੀ ਗਾਵਾਤ ਹੈ ਪਸੀ ਤੋਂ ਜੀ ਇਕੱਠੇ ਰਹਿ ਰਹੇ ਹਾਂਜੀ ਬਾਕੀ ਕੇ ਭੈਣ ਨੂੰ ਗੋਲੀ ਵੱਜ ਗਈ ਸੀ ਇੱਕ ਬਾਪ ਨੂੰ ਵੱਜ ਗਈ ਬਾਪ ਵੀ ਹੋਕੇ ਨਾ ਮਰ ਗਿਆ ਮਾਤਾ ਵੀ ਹੋਕੇ ਨਾ ਮਰ ਗਈ ਤੇ ਸਾਡਾ ਬਹੁਤ ਬੁਰਾ ਹਾਲ ਚਿਰ ਹੈ ਕਿਹਨਾਂ ਜਾਓਗੇ ਜੀ ਸ਼ਹੀਦਾਂ ਨੂੰ ਯਾਰ ਕੀਤਾ ਜਾ ਰਿਹਾ ਹੈ ਗੌਰਵ ਮਹਿਸੂਸ ਕੀਤਾ ਜਾ ਰਿਹਾ ਹੈ ਕੀ ਕਹਿੰਦਾ ਜੀ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇੱਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰਖਲਾ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪ੍ਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰਦੇ ਕੁਰਬਾਨੀ ਦਿੱਤੀ ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਗੌਰਵ ਮਹਿਸੂਸ ਕਰਦੇ ਹਾਂ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ ਤਾਂ ਉਹ ਸਾਡਾ ਪ੍ਰੇਰਣਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਤੇ ਉਤੇ ਸਾਡਾ ਮਾਰਕ ਦਰਸ਼ਕ ਬਣੇ ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਦਾ ਉਹਦਾ ਸੀ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਨ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰ ਅੰਦਾਜ਼ ਮਹਿਸੂਸ ਨਾ ਕਰ ਸਕੇ